ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਣੀ ਆ ਗਈ ਗ੍ਰੈਮੇ ਦੀ ਮਸ਼ੀਨ। ਇਹ ਆ ਤਾਂ ਤੇਰਾਂ ਚੌਦਾਂ ਨੂੰ ਹੀ ਜਾਣੀ ਸੀ, ਪਰ ਟਰੱਕ ਡਰਾਈਵਰ ਨੇ ਬਹੁਤ ਲੇਟ ਕਰਵਾ ਦਿੱਤੀ ਆ। ਰਾਹ 'ਚ ਹੀ ਪਤਾ ਨਹੀਂ ਕਿੱਥੇ ਖੜਾ ਰਿਹਾ ਹੈ ਤੇ ਹੁਣ ਲਾਉਣ ਲੱਗੇ ਆ। ਕੱਲ ਵੀ ਸਵੇਰੇ ਨੌਂ ਵਜੇ ਦਾ ਆਉਂਦਾ। ਵੀਰੇ, ਬੈਲਟਾਂ ਹੈਗੀਆਂ?
ਲੱਗ ਗਈ ਓਏ, ਲੱਗ ਗਈ, ਇਹੋ ਚਾਬੀ ਲੱਗ ਗਈ।
ਬੈਲਟ। ਤੇ ਮਸ਼ੀਨ ਲਾਉਣ ਲੱਗੇ ਆ ਹੁਣ ਆਪਾਂ, ਤੇ ਬਹੁਤ ਵਜਨ ਹੈ ਇਹਦਾ। ਤੇ ਗ੍ਰੈਮੇ ਵਾਲੇ ਵੀ ਆਉਣਗੇ, ਫਿਰ ਉਹ ਸੈੱਟ ਕਰਨਗੇ। ਸੈੱਟ ਕਰਕੇ ਓਏ ਹੋਏ ਬਾਈ, ਤੂੰ ਇਹ ਉੱਤੋਂ ਪਾਸੇ ਹੋ ਜਾ, ਵਿੱਚ ਬੁੱਚ ਨਾ ਆ ਜੀ ਐਵੇਂ। ਬਹੁਤ ਵਜਨ ਆ ਇਹਦਾ ਵੀ। ਦੇਖਦੇ ਹਾਂ ਹੁਣ ਕਿਵੇਂ ਚੱਲਿਆ ਕਰੂ ਟਰੈਕਟਰ ਦੇ ਨਾਲ, ਪਰ ਕੰਮ ਬਹੁਤ ਵਧੀਆ ਕਰਦੀ ਆ। ਤੁਹਾਨੂੰ ਦਿਖਾਵਾਂਗੇ ਸਾਰੇ ਵੀਰਾਂ ਨੂੰ ਕੰਮ ਕਰਦੀ। ਐਂ ਕਰ ਵੀਰੇ, ਉਰੇ ਕੇ ਕੱਢ ਦੇ, ਇੱਥੇ ਰੱਖ ਦੇ, ਪਾ ਲੈਨੇ ਆ ਬਸ। ਹਾਂ, ਇੱਥੇ ਕੱਢ ਦੇ। ਪਿੱਤਰ, ਉਹਨੂੰ ਪੁੱਛ ਇਹਦਾ ਸਮਾਨ ਕੋਈ ਹੈਗਾ ਵੀ ਹੋਰ ਇਸਕੇ ਅੰਦਰ ਹੀ ਆ। ਪਿੱਤਰ, ਇਹਦਾ ਕ੍ਰਾਸ ਕਿੱਥੇ ਆ? ਆ ਦੇ ਪਿਆ ਕ੍ਰਾਸ। ਕ੍ਰਾਸ ਨਾ ਵੱਢਣਾ ਪੈਣਾ ਇਹਦਾ। ਉਹ ਮਸ਼ੀਨ ਇਹਨੂੰ ਪਾ ਲਾ ਟਰੈਕਟਰ ਮਗਰ ਪਾ ਕੇ ਦੇਖੋ, ਵੀਰੇ ਹੁਣੀ ਆਉਂਦੇ ਆ ਬਸ।
ਉਹ ਇਹਦਾ ਹੀ ਸਮਾਨ ਆ, ਇਹਦਾ ਹੀ ਸਮਾਨ ਆ ਬਸ। ਲਓ ਜੀ, ਆਪਣਾ ਰੋਟਾਵੇਟਰ ਆ ਗਿਆ, ਜਿਹੜਾ ਆਪਾਂ ਇੱਕ ਸੌ ਸੱਠ ਐਚ ਪੀ ਟਰੈਕਟਰ ਲਿਆ ਨਾ ਵੱਡਾ, ਉਹਦੇ ਲਈ ਘੱਟੋ ਘੱਟ ਵੀਹ ਫੁੱਟ ਰੋਟਾਵੇਟਰ ਬਣਵਾਇਆ ਵਾ। ਹੁਣ ਚਲਾਉਣਾ ਚਲੋ ਦੇਖਦੇ ਆ, ਚਲਾ ਕੇ ਵੀ ਟੈਸਟ ਵੀ ਕਰਾਂਗੇ ਉਹਨੂੰ। ਤੇ ਜਿਨ੍ਹਾਂ ਤੋਂ ਆਪਾਂ ਦੂਜੇ ਰੋਟਾਵੇਟਰ ਲਏ ਆ, ਉਹਨਾਂ ਵਾਲਾ ਰੋਟਾਵੇਟਰ ਹੀ ਆ ਇਹ, ਉਹਨਾਂ ਤੋਂ ਹੀ ਬਣਵਾਤਾ ਸੀਗਾ। ਓਏ ਆ ਕੰਡਾ ਪਾਸੇ ਕਰ। ਤੇ ਚੱਲਦੀ ਅੱਜ ਪਖਰਾਜ ਆਲੂ ਦੀ ਗ੍ਰੇਡਿੰਗ। ਹਾਂ ਦੇਖ ਲਓ ਕਿੱਡਾ ਵੱਡਾ ਰੋਟਾਵੇਟਰ ਆ ਇਹ, ਵੀਹ ਫੁੱਟ ਲਿਆ ਵਾ ਘੱਟੋ ਘੱਟ ਆਪਾਂ। ਇਹ ਰੋਟਾਵੇਟਰ ਇਹ ਨਾ ਤੋਂ ਲਿਆ, ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਲੈ ਸਕਦਾ। ਹੈਲੋ, ਰੋਕੇ ਕਰ ਦਿੰਨੇ ਆ, ਕੋਈ ਗੱਲ, ਬਸ ਬਸ ਰੋਕੇ ਕਰ ਦਿੰਨਾ। ਹੈਲੋ, ਹਾਂਜੀ ਲੱਗੇ ਹੋਏ। ਨਹੀਂ ਨਹੀਂ, ਉਰੀ ਸੈੱਟ ਕਰ ਦੇ ਫਿਰ। ਹੂੰ ਲਾ ਦੇ ਲਾ ਦੇ ਜਲਦੀ, ਫਿਰ ਉਹ ਤੇਲ ਜਿਹਾ ਨਾ ਨਿਕਲ। ਲਓ ਜੀ, ਵੀਰ ਹੋਣੀ ਆ ਗਏ, ਇਹਨਾਂ ਨੇ ਮਸ਼ੀਨ ਦੀ ਪੂਰੀ ਇਨਸਪੈਕਸ਼ਨ ਕਰਕੇ ਫਿਰ ਚਾਲੂ ਕਰਨੀ। ਬੈਲਟਾਂ ਲਾਉਣੀਆਂ?
ਨਹੀਂ ਨਹੀਂ, ਟਾਇਟ ਕਰ ਲੈਂਦੇ ਜੀ, ਬੈਲਟਾਂ ਚੈੱਕ ਕਰ ਲੈਂਦੇ ਆ।
ਹਾਂ
ਬਾਈ ਚਾਂਸ ਕਦੇ ਵੀ ਖੁੱਲ੍ਹ ਨਾ ਜਾਵੇ, ਕੋਈ ਚੈਨ ਢਿੱਲੇ ਹੋ ਸਕਦੇ ਆ।
ਠੀਕ।
ਤਾਂ ਅਸੀਂ ਸਾਰੇ ਚੈੱਕ ਕਰਨੇ ਪੈਂਦੇ। ਹਾਂ, ਦੇਖੋ ਜਿਵੇਂ ਢਿੱਲਾ ਕਰਦਾ ਜੀ।
ਅੱਛਾ, ਢਿੱਲਾ ਸੀ।
ਹਾਂਜੀ, ਇਸ ਲਈ ਖੋਲ੍ਹ ਕੇ ਸਾਰੇ ਚੈੱਕ ਕਰਨੇ ਪੈਂਦੇ ਜੀ।
ਹੂੰ ਹੱਥ ਨਾ ਵਿੱਚ ਆ ਜਾਵੇ।
ਨਹੀਂ, ਮੈਂ ਉਹਨਾਂ ਨੂੰ ਕਿਹੜਾ ਨਹੀਂ।
ਅੱਜ ਚੱਲਦੀ ਆ ਗ੍ਰੇਡਿੰਗ ਜੋਤੀ ਆਲੂ ਦੀ। ਜੋਤੀ ਦਾ ਸੀਗਾ ਆਪਣੇ ਕੋਲੇ ਜੀ ਵਨ, ਥੋੜਾ ਜਿਹਾ ਬੀਜਿਆ ਹੋਇਆ ਤੇ ਕੰਪਨੀ ਵਾਲੇ ਦੇ ਵਿੱਚੋਂ ਵੱਧ ਗਿਆ ਸੀਗਾ ਉਹ ਮਾਲ। ਇਹਨੂੰ ਗ੍ਰੇਡ ਕਰਕੇ ਰੱਖਣ ਲੱਗਿਆ। ਇਹਦੀ ਬੇਲ ਬੂਲ ਟਾਈਮ ਤੇ ਵੜਤੀ ਸੀਗੀ ਤੇ ਹੁਣ ਪੂਰਾ ਪ੍ਰੋਪਰ ਸਾਈਜ਼ ਬਣਾ ਕੇ ਸਟੋਰ ਲਾ ਦਿੰਨੇ ਇਹਨੂੰ ਆਲੂ ਨੂੰ। ਆਹ ਰਾਸ਼ਨ ਕੱਢਤਾ ਤੇ ਆਹ ਸੀਡ ਨਿਕਲਦਾ ਵਾ ਦੋ ਨੰਬਰ। ਹਾਂਜੀ ਵੀਰੇ, ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਮਸ਼ੀਨ ਚਲਾਈ ਆ ਤੇ ਸੱਚੀ ਕਹਿੰਦਾ ਇੰਨਾ ਕੁ ਨਜ਼ਾਰਾ ਨਾ ਮਸ਼ੀਨ, ਗੱਲ ਹੀ ਛੱਡ ਦੋ। ਆ ਨਾ ਐਡਾ ਕੁ ਡਲਿਆਂ ਵਾਲਾ ਖੇਤ ਸੀ, ਤੁਸੀਂ ਆਲੂ ਲੱਭਦਾ ਹੀ ਨਹੀਂ ਸੀ ਕੋਈ, ਇੰਨਾ ਜ਼ਿਆਦੇ ਆਲੂ ਦਾ ਬੁਰਾ ਹਾਲ ਸੀਗਾ। ਤੇ ਆ ਤਾਂ ਜਿੱਥੋਂ ਦੀ ਆਹ ਮਸ਼ੀਨ ਨੇ ਜਿਵੇਂ ਆਲੂ ਪੱਟਿਆ ਹੋਇਆ ਨਾ, ਇਹ ਪੱਟੇ ਹੋਏ ਦੇ ਵਿੱਚ ਵੀ ਗੇੜਾ ਲਵਾਇਆ, ਕਿੰਨੇ ਆਲੂ ਦੁਬਾਰਾ ਨਿਕਲ ਗਏ। ਓਏ ਇਹ ਖੇਤ ਇੰਨਾ ਕੁ ਜ਼ਿਆਦਾ ਡਾਕਰ ਆ ਨਾ ਕਿ ਜਿਹਦਾ ਕੋਈ ਹੱਦ ਹੀ ਨਹੀਂ ਹੈਗੀ। ਆਹ ਦੇਖ ਲਓ, ਆਹ ਡਲੇ ਹੀ ਨਹੀਂ, ਦੂਜੀ ਮਸ਼ੀਨ ਨੇ ਡਲੇ ਹੀ ਨਹੀਂ ਭੰਨੇ। ਇਹਦੇ ਵਿੱਚ ਵੀ ਜੇ ਗੇੜਾ ਲਾਈਏ ਨਾ, ਕਿੰਨੀਆਂ ਬੋਰੀਆਂ ਆਲੂ ਦੀਆਂ ਨਿਕਲੇ ਹੋਣੀਆਂ। ਕੱਲ੍ਹ ਨੂੰ ਲਾ ਕੇ ਤੁਹਾਨੂੰ ਦਿਖਾਵਾਂਗੇ। ਇੱਕ ਗੇੜਾ ਲਾਇਆ ਸੀਗਾ ਉਧਰ, ਮੈਂ ਦਿਖਾਉਣਾ ਉਹਦੀ ਵੀਡੀਓ ਕਿ ਕਿੰਨੇ ਆਲੂ ਨਿਕਲੇ ਆ। ਆਹ ਦੇਖ ਲਓ, ਐਡੇ ਐਡੇ ਡਲੇ ਕੱਢਦੀਆਂ ਸੀਗੀਆਂ ਦੂਜੀਆਂ ਮਸ਼ੀਨਾਂ, ਕੋਈ ਹੱਲ ਹੀ ਨਹੀਂ ਸੀਗਾ ਆਲੂ ਚੁਗਣ ਦਾ। ਕਿ ਐਡਾ ਇਹ ਡਾਕਰ ਖੇਤ ਆ, ਇਹ ਹਿਮਾਲਣੀ ਆਲੂ ਆ ਆਪਣਾ। ਤੇ ਤੁਸੀਂ ਦੇਖ ਲਓ ਵੀ ਕਿੰਨਾ ਫਰਕ ਆ ਬਈ, ਆਲੂ ਦੇ ਆਲੂ ਹੀ ਦਿੰਦਾ ਐਨ ਪੂਰਾ ਵਧੀਆ। ਇਹ ਤਾਂ ਨਜਾਇਜ਼ ਹੀ ਖੱਤਾ ਹੀ ਡਾਕਰੀ ਵਾਲਾ ਵਾ, ਤਾਂ ਹੁਣ ਇਹ 'ਚ ਕੀ ਕਰ ਸਕਦੇ ਆ। ਤੇ ਪਰ ਫੇਰ ਵੀ ਇਹਦੇ ਵਿੱਚ ਡਲਾ ਡੁਲਾ ਨਹੀਂ ਆਉਂਦਾ, ਬਹੁਤ ਫਰਕ। ਆਹ ਦੇਖ ਲਓ, ਆਲੂ ਹੀ ਆਲੂ ਪੂਰਾ, ਨਾਲੇ ਝਾੜ ਵਧੀਆ ਦੀਂਦਾ, ਸਾਰਾ ਕੁਝ ਵਧੀਆ, ਬਹੁਤ ਗਿਣਤੀ 'ਚ ਦਾਣਾ ਬਹੁਤ ਜ਼ਿਆਦੇ ਹਿਮਾਲਣੇ ਦਾ।
ਟਰੈਕਟਰ ਦੇ ਨਾ ਵੇਟ ਲਾਉਣੇ ਪੈਣੇ ਆ। ਆ ਜਦੋਂ ਵੀ ਮੋੜਨੀ ਆ ਉਦੋਂ ਇਹਨੂੰ ਉੱਤੇ ਚੱਕਣਾ ਪੈਂਦਾ ਤੇ ਟਰੈਕਟਰ ਮੂਹਰੋਂ ਨਹੀਂ ਟਾਇਰ ਲਾਉਂਦਾ ਥੱਲੇ। ਇਹ ਜੌਨ ਡੀਅਰ ਦੀ ਸਭ ਤੋਂ ਵੱਡੀ ਨਾਕਾਮੀ ਹੈ ਬਸ ਕਿ ਜਿਹੜਾ ਮੂਹਰੇ ਭਾਰ ਹੈ ਨਹੀਂ ਇਹਦੇ। ਇਹਦੀ ਜਗ੍ਹਾ ਅਰਜਨ ਹੁੰਦਾ ਜਾਂ ਹਾਲੈਂਡ ਹੋਵੇ। ਸੱਠ ਪਚਵੰਜਾ ਫਾਰਮ ਟਰੈਕ ਤੇ ਆਪਾਂ ਪਿਛਲੇ ਸਾਲ ਡੈਮੋ ਲਿਆ ਸੀ, ਸਵਾਲ ਹੀ ਨਹੀਂ ਸੀ ਹੁੰਦਾ ਕਿ ਉਹ ਮਾੜਾ ਜਿਹਾ ਵੀ ਉੱਠੇ। ਇਹ ਟਾਇਰ ਨਾਲੇ ਉਹ ਸੱਠ ਪਚਵੰਜਾ ਦੇ ਆਪਣੇ ਕਿੰਨੇ ਕੁ ਵੇਟ ਆ, ਤਿੰਨ ਚਾਰ ਪਲੇਟਾਂ ਲੱਗੀਆਂ ਹੋਈਆਂ। ਤੇ ਲੈ ਕਿੰਨਾ ਆਸਾਨ ਆ ਆਲੂ ਚੁਗਣਾ ਹਨਾ, ਦੇਖ ਲਓ ਕਿ ਨਾ ਥੱਲੇ ਡੂੰਘਾ ਜਾਂਦਾ, ਨਾ ਵਾਸਤਾ, ਨਾ ਕੋਈ ਕੱਟ ਲੱਗਦਾ, ਨਾ ਕੁਛ ਹੋਰ। ਸੱਚੀ ਕਹਿੰਦਾ ਵੀ ਦੁੱਖ ਤੋੜਦੇ ਆ ਮਸ਼ੀਨ ਨੇ। ਆਹ ਖੱਤੇ ਨੇ ਕੱਲ੍ਹ ਦੇ ਨੇ ਬੁਰਾ ਹਾਲ ਕਰਿਆ ਪਿਆ ਸੀ। ਆਹ ਦੇਖ ਲਓ ਏਡੇ ਏਡੇ ਡਲੇ ਉੱਡਦੇ ਸੀ। ਆਹ ਦੂਜੀ ਮਸ਼ੀਨ ਮਸ਼ੀਨ ਦੇ ਨਾਲ ਆਹ ਦੇਖ ਲਓ, ਇਹਦੇ ਵਿੱਚੋਂ ਦੇਖ ਲਓ ਵੀ ਬੁੜੀਆਂ ਨੇ ਆਲੂ ਕਿਵੇਂ ਕੱਢਿਆ। ਤੁਹਾਡੇ ਮੂਹਰੇ ਮੈਂ ਪ੍ਰੈਕਟੀਕਲ ਕਰਦਾ, ਇਹ 'ਚ ਦੁਬਾਰਾ ਗੇੜਾ ਲਾਉਂਗਾ, ਦੇਖਿਓ ਤੁਸੀਂ ਆਲੂ ਕਿੰਨਾ ਲੱਗ ਨਿਕਲੂਗਾ। ਗੇੜਾ ਲੱਗੇ ਹੋਏ 'ਚ ਹੀ, ਆਲੂ ਚੁਗੇ ਹੋਏ ਚੁਗੇ ਕਿ ਇੰਨਾ ਆਲੂ ਉੱਪਰ ਨਿਕਲਿਆ ਹੋਣਾ ਤੇ ਇੰਨਾ ਜ਼ਿਆਦਾ ਫਰਕ ਪੈਂਦਾ।
ਜਿਵੇਂ ਬੀਜਿਆ ਹੋਇਆ ਫਾਂਟ ਉਵੇਂ ਹੀ ਲਾਈਨਾਂ ਲਾਉਂਦੀ ਜਾਂਦੀ ਆ। ਆਹ ਦੇਖੋ ਵੀਰੇ, ਤੁਹਾਡੇ ਮੂਹਰੇ ਨਾ ਦਿਖਾਵਾਂ, ਆਹ ਤਾਂ ਗੇੜਾ ਹੁਣ ਇਹ ਨਹੀਂ ਲਾਇਆ, ਆਹ ਆਲੂ ਪੱਟੇ ਹੋਏ ਆ, ਦੂਜੀ ਮਸ਼ੀਨ ਦੇ ਆਲੂ ਪੱਟ ਕੇ ਚੁਗੇ ਹੋਏ ਆ। ਦੇਖ ਲਓ ਕਿ ਉਹਦੇ ਵਿੱਚੋਂ ਵੀ ਇੰਨੇ ਆਲੂ ਨਿਕਲੀ ਜਾਂਦੇ ਆ। ਦੇਖ ਲਓ ਕਿ ਪੱਟੇ ਹੋਏ ਆਲੂਆਂ ਦੇ ਵਿੱਚੋਂ ਵੀ ਇੰਨੇ ਆਲੂ ਬਾਹਰ ਨਿਕਲ ਰਹੇ ਆ। ਦੇਖ ਲਓ, ਇਹ ਮਸ਼ੀਨ ਦੇ ਦੂਜੀ ਦੇ ਪੱਟੇ ਹੋਏ ਆ, ਕਿ ਉਹਨਾਂ ਦੀ ਵੀ ਇੱਕ ਕੋਈ ਕਪੈਸਿਟੀ ਹੋਈ ਆ ਵੀ ਹਾਂ ਇੱਥੇ ਤੱਕ ਆਲੂ ਉਹ ਪੱਟ ਸਕਦੀਆਂ ਹਨਾ। ਤੇ ਤੁਸੀਂ ਦੇਖ ਲਓ ਵੀ ਇਹ ਪੱਟੇ ਹੋਏ ਆਲੂਆਂ ਚੋਂ ਵੀ ਇੰਨੇ ਆਲੂ ਨਿਕਲੀ ਜਾਂਦੇ ਆ। ਹਾਂਜੀ, ਇਹ ਮੂਹਰੇ ਪਹਿਲਾਂ ਮਸ਼ੀਨ ਦਾ ਦੂਜੀ ਦਾ ਗੇੜਾ ਲਾਇਆ ਹੋਇਆ ਵਾ, ਆਹ ਇਹ ਤਾਂ ਹੁਣ ਇਹਨੇ ਲਾਇਆ, ਇਹ ਦੂਜੀ ਮਸ਼ੀਨ ਨੇ ਆਪਣੀ ਜਿਹੜੀ ਆਮ ਨਾਰਮਲ ਮਸ਼ੀਨਾਂ ਉਹਨਾਂ ਦੇ ਗੇੜੇ ਲੱਗੇ ਹੋਏ ਆ, ਪਰ ਇਹ ਗੇੜੇ ਦੇ ਵਿੱਚੋਂ ਵੀ ਆਲੂ ਕੱਢੀ ਜਾਂਦੀ ਹੈ। ਇਹ ਦੇ ਲਓ, ਦੇਖ ਇਹ ਪੱਟੇ ਹੋਏ ਮਸ਼ੀਨ ਦੇ ਵਿੱਚੋਂ ਵੀ ਆਲੂ ਕੱਢ ਰਹੀ ਆ। ਦੇਖ, ਹੋਰ ਕੀ ਦੇ ਦੇਵੇ ਆਪਾਂ ਨੂੰ ਕੱਢ ਕੇ, ਇਹ ਆਪਦਾ ਮੁੱਲ ਆਪੇ ਮੋੜ ਜੂ। ਆਹ ਦੇਖ ਲੈ, ਉਹ ਦੇਖ ਲਓ ਕਿੱਡੇ ਕਿੱਡੇ ਆਲੂ ਨਿਕਲਦੇ ਆ ਥੱਲਿਓਂ ਧਰਤੀ ਚੋਂ। ਆਹ ਦੇਖ ਲਓ, ਤੁਹਾਨੂੰ ਮੈਂ ਦਿਖਾ ਦਿੰਦਾ ਕਿ ਗੇੜਾ ਨਾ ਲੱਗਿਆ ਹੋਇਆ ਵਾ। ਆਹ ਦੇ ਉਹ ਦੇਖ ਲਓ, ਕੋਈ ਵੱਟ ਨਹੀਂ ਹੈਗੀ, ਪਰ ਫਿਰ ਵੀ ਆਲੂ। ਮਾੜਾ ਚੱਕ ਲਾ ਓਏ, ਇਕੱਠੀ ਹੋ ਗਈ, ਮਾੜਾ ਚੱਕ ਲਾ ਉੱਤੇ ਨੂੰ। ਦੇਖ ਲਓ ਇੰਨਾ ਫਰਕ ਪੈਂਦਾ। ਆਹ ਦੇਖ ਲਓ, ਉਹਦੇ ਵਿੱਚੋਂ ਵੀ ਆਲੂ ਨਿਕਲੀਆਂ। ਇਹਦੀ ਆਪਣੇ ਨਾ ਬੱਟਾ ਲੱਗਿਆ ਸੀਗਾ ਛੇ ਅੱਠ ਪਲੇਟਾਂ ਵਾਲਾ, ਤੇ ਉਹ ਆਪਾਂ ਪੰਜਾਹ ਪੰਤਾਲੀ ਦੇ ਲਾਇਆ ਹੋਇਆ ਸੀਗਾ, ਕਿਉਂਕਿ ਪੰਜਾਹ ਪੰਤਾਲੀ ਉਹ ਬੇਲ ਵੱਢਣ ਵਾਲੀ ਨੂੰ ਚੱਲਦਾ ਸੀ ਨਾ, ਤਾਂ ਕਰਕੇ ਉਹਦੇ ਦਸ ਨਟਾਂ ਦਸ ਪਲੇਟਾਂ ਵਾਲਾ ਲਾਇਆ ਸੀ। ਹੁਣ ਇਹ ਖੋਲ੍ਹ ਕੇ ਪੰਜਾਹ ਪਝੱਤਰ ਦੇ ਲਾਉਂਦੇ ਆ, ਤੇ ਫਿਰ ਚਲੋ ਚੱਕਿਆ ਨਹੀਂ ਜਾਊ ਬਿਲਕੁਲ ਵੀ। ਇਰਸ਼ਾਦ, ਇੱਕ ਨਾ ਇਹਦਾ ਮੱਲਾ ਆਹ ਵੀ ਛੋਟੀਆਂ ਕਰੀ। ਹਾਂ ਹਾਂ, ਲੈਫਟ ਛੋਟੀ ਕਰਕੇ ਫਿਰ ਲੈਫਟ ਪੂਰੀ ਉੱਚੀ ਚੱਕਣ ਲੱਗ ਜੀ। ਮਾਲੇ ਇਹਦੇ ਨਾਲੋਂ ਖੋਲਤਾ ਤੇ ਹੁਣ ਇਹਦੇ ਉਹ ਵੱਡਾ ਵੱਡਾ ਲਾ ਦਿੰਦੇ।
ਬਸ ਲਾਈਨਾਂ 'ਚ ਹੀ ਰੱਖੇ ਛੋਟੂ।
ਸਾਫ ਸਾਫ ਲਵੈਨ ਪੂਰੇ ਵਧੀਆ ਹੀ ਲਾਇਓ ਬਾਹਰਲੇ ਪਾਸੇ, ਰੰਗ ਨਾ ਖਰਾਬ।
ਨਹੀਂ, ਆਹ ਅੰਦਰ ਲਾ ਦੇਣੇ ਇਹਦੇ, ਉਹਦੇ ਨਾਲ ਲਾ ਲਈ ਛੋਟੂ, ਉਹਦੇ ਕੱਸਦੀ ਨਾਲ ਹੀ ਬਸ।
ਨਾੜੀ ਲਪੜ ਹੈ
ਹਾਂ,
ਪਿੱਤਰ ਉਹਦੇ ਨਾਲ ਸਾਰੇ ਨਾ ਕਸਿਓ,
ਉਹਦੇ ਥੋੜੀ ਜਿਹੀ ਕੱਸ ਦੇਣੇ
ਛੋੜ ਛੋੜ
ਚਾਰ ਕੀ ਕੱਸਦੇ ਬਹੁਤ ਆ।
ਬਸ।
ਛੋੜ ਕਹੀਂ ਨਹੀਂ
ਕਿਉਂ ਹੈ ਛੇ ਦੀ ਲੋੜ ਹੀ ਨਹੀਂ,
ਆਇਓ
ਚਾਹੇ ਹਲੇ ਤਾਂ ਮੈਂ ਤਾਂ ਕਹਿੰਦਾ ਹੁਣ ਨਾ ਹੀ ਅਸੀਂ ਐਟ ਹੀ ਕੱਸ ਦਿੰਦੇ ਇਕੱਲੇ, ਜਾਂ ਹੁਣ ਆਪਣਾ ਵਜਨ ਥੋੜਾ ਤੋਂ ਆਪਾਂ ਲੈਣਾ।
ਆਇਓ ਆਇਓ ਆਇਓ।
ਵਜਨ ਤਾਂ ਨਹੀਂ ਲੈਣਾ ਪਿੱਤਰ, ਆਪਾਂ ਉਹ ਤਾਂ ਕਰਨਾ ਹੀ ਆ। ਜਿਵੇਂ ਚੱਲ ਆਹ ਬਾਹੀ ਬੂਹੀ ਹਲਾਂ ਨੂੰ ਉਹਨੂੰ ਵੀ ਫਿਰ ਨਹੀਂ ਤਾਂ ਚੱਕਿਆ ਜਾਂਦਾ ਟਰੈਕਟਰ।
ਬਸ ਠੀਕ ਆ।
ਇਹ ਜੌਂਡੀਅਰ ਬਿਨਾਂ ਵੇਟਾਂ ਤੋਂ ਤਾਂ ਚੱਲਦਾ ਵੀ ਨਹੀਂ ਮਾੜਾ ਜਿਹਾ, ਵੇਟ ਤਾਂ ਇਹਨੂੰ ਜ਼ਰੂਰੀ ਹੈ।
ਛੋਟੂ ਤਾਂ ਨੂੰ
ਇਹਦਾ ਮੇਜ਼ ਨਹੀਂ ਹੋ ਉਹ ਲੱਗਦਾ ਹੈਗਾ। ਸੋ ਖੋਲਦੀ ਸੋ ਖੋਲਦੀ
ਨਹੀਂ ਨਹੀਂ, ਤੂੰ ਮਗਰ ਨੂੰ ਕਰ ਮਾੜਾ ਜਿਹਾ।
ਇਹ ਜੌਂਡੀਅਰ ਦੀ ਸਭ ਤੋਂ ਵੱਡੀ ਇੱਕ ਬੇਕਾਰ ਚੀਜ਼ ਆ ਵੀ ਜਿਹੜਾ ਇਹਦੇ ਉੱਠਣੋਂ ਨਹੀਂ ਹਟਦਾ ਬਸ, ਬਾਕੀ ਸਾਰੇ ਪੱਖੋਂ ਟਰੈਕਟਰ ਪੂਰਾ ਵਧੀਆ ਵਾ। ਬਸ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਕਿ ਘੱਟ ਉਹਦੇ ਨਾਲ ਸਰਦਾ ਹੀ ਨਹੀਂ ਹੈਗਾ ਘੱਟ ਪਲੇਟਾਂ ਨਾਲ। ਹੁਣ ਦਸ ਇਹਦੇ ਪਾਉਂਦੇ ਆ ਤੇ ਬਾਕੀ ਉਹਦੇ ਕਰਦੇ ਆ।
ਲੈ ਉੱਪਰਲੇ ਵੀ ਪਾ ਦੇ ਛੋਟੂ।
ਇਹਦਾ ਛੇ ਪਲੇਟਾਂ ਵਾਲੇ ਨਟ ਹੈਗੇ ਆ ਆਪਣੇ ਕੋਲੇ? ਹੈ ਮਿੱਤਰ?
ਆਉਣਗੇ ਅੰਦਰ, ਦੇਖਣੇ ਪੈਣਾ।
ਹਾਂ ਆਪਣੇ ਕੋਲ ਅੱਗੇ ਆਪਣੇ ਚਾਰ
ਚਾਰੋਂ ਬਲਾ ਛਾਵੋ ਬਲਾ
ਚਾਰ ਵਾਲਾ ਵੀ ਹੋਣਾ ਮਿੱਤਰ, ਜੇ ਚਾਰ ਵਾਲਾ ਹੈਗਾ ਤਾਂ ਚਾਰ ਹੀ ਕੱਸ ਦੇ, ਐਵੇਂ ਵਾਧੂ ਕਸਣ ਦੀ ਲੋੜ ਨਹੀਂ।
ਬਹੁਤ ਠੀਕ,
ਚਾਰੋਂ ਬਲਾ ਛਾਵੋ ਬਲਾ
ਹਾਂ ਚਾਰਾਂ ਚਾਰ ਹੀ ਪਲੇਟਾਂ ਕੱਸ ਦੋ, ਬਹੁਤ ਆ ਬਸ।
ਬਸ ਠੀਕ ਆ, ਉੱਪਰ ਹੀ ਪਾਉਣਾ।
ਉੱਪਰ ਕੋਨਾ ਥੱਲੇ ਪਾਉ
ਕਿਉਂਕਿ ਇਹ ਟਰੈਕਟਰ ਨੂੰ ਨਾ ਸਵੇਰੇ ਆਪਾਂ ਦਈਏ ਉਹਦੇ।
ਪਹਿਲਾਂ ਇਹਨੂੰ ਲੋਡ ਕਰਵਾਈਏ, ਲੈਣਾ ਚਾਹੀਦਾ ਹੈ।
ਚਾਹਦੇ ਕਿੱਥੇ ਹੈਗਾ ਗਲੀ ਮਿਲਦੇ
ਦੇਖਦਾ।
ਪਤਾ ਨਹੀਂ ਚੱਲਦਾ ਹੈਗਾ।